ਥੋੜਾ ਜਿਹਾ ਦਿਮਾਗ ਲਾਉਣਾ ਪੈਂਦਾ, ਨਹੀਂ ਤਾਂ ਕੱਪੜੇ ਦੇ ਨਾਲ ਹੀ ਬਹੁਤ ਸੋਹਣੇ ਸੋਹਣੇ ਇਹ design ਬਣ ਜਾਂਦੇ ਆ, ਬਿਨਾਂ ਲੈਸ ਤੋਂ ਜਾਂ ਬਿਨਾਂ ਕੋਈ ਵੀ ਹੋਰ ਚੀਜ਼ ਤੋਂ। ਮੈਂ ਦੋ ਰੰਗ ਦੇ ਕੱਪੜੇ ਲੈ ਕੇ ਉਹਨਾਂ ਦੇ ਟ੍ਰਾਇੰਗਲ ਪੀਸ ਨੂੰ ਇਸ ਤਰੀਕੇ ਨਾਲ ਸੈੱਟ ਕਰ ਲਿਆ। ਛੇ ਭੁਜ ਨੂੰ ਕੱਟ ਨਹੀਂ ਕਰਨਾ ਹੈ, ਤੁਹਾਨੂੰ ਢਾਈ ਬਾਏ ਢਾਈ ਇੰਚ ਦਾ ਇੱਕ ਸਕੁਏਅਰ ਪੀਸ ਕੱਟ ਕਰ ਲੈਣਾ, ਠੀਕ ਹੈ। ਉਦੋਂ ਬਾਅਦ ਉਹਨੂੰ ਤਿਰਛਾ ਫੋਲਡ ਕਰਕੇ, ਡਬਲ ਫੋਲਡ ਨਹੀਂ ਕਰਨਾ। ਤਿਰਛਾ ਫੋਲਡ ਕਰਨ ਤੋਂ ਬਾਅਦ ਉਹਨੂੰ ਤਿੰਨ ਬਰਾਬਰ ਭਾਗਾਂ ਦੇ ਵਿੱਚ ਫੋਲਡ ਕਰ ਲੈਣਾ। ਇਸ ਤਰੀਕੇ ਦੇ ਨਾਲ ਉਹਨੂੰ ਪ੍ਰੈਸ ਦੇ ਨਾਲ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਜੇ ਤੁਸੀਂ ਸਲੀਵਸ ਦੀ ਮੂਹਰੀ ਦੇ ਉੱਪਰ design ਬਣਾ ਰਹੇ ਹੋ, ਵੈਸੇ ਮੈਂ ਸਲੀਵਸ ਦੀ ਮੂਹਰੀ ਦੇ ਉੱਪਰ ਹੀ design ਬਣਾ ਰਹੀ ਹਾਂ, ਤੇ ਉਹਦੀ ਅੱਗੇ ਵਾਲੀ ਸਾਈਡ ਤੋਂ ਇੱਕ ਇੱਕ ਇੰਚ ਦੀ ਪਹਿਲਾਂ ਫੋਲਡਿੰਗ ਦੇ ਲਈ ਐਕਸਟਰਾ ਕੱਪੜਾ ਛੱਡ ਲੈਣਾ। ਇਸ ਦੇ ਲਈ ਤੁਹਾਨੂੰ ਡੇਢ ਇੰਚ ਸਲੀਵ ਨੂੰ ਵੱਧ ਕੱਟਣਾ ਪੈਣਾ। ਅਗਰ ਤੁਸੀਂ ਵੱਧ ਕੱਟਣਾ ਭੁੱਲ ਗਏ ਹੋ ਤਾਂ ਅਲੱਗ ਇੱਕ ਫੈਬਰਿਕ ਪੱਟੀ ਨੂੰ ਅਟੈਚ ਕਰ ਸਕਦੇ ਹੋ। ਜਿੱਦਾਂ ਫੈਬਰਿਕ ਪੱਟੀ ਨੂੰ ਮੂਹਰੀ ਵਾਲੀ ਸਾਈਡ ਤੋਂ ਕਵਰ ਕਰੀਦਾ, ਅਲੱਗ ਦੋ ਇੰਚ ਦੀ ਪੱਟੀ ਕੱਟ ਕਰਕੇ ਪੁੱਠੇ ਵਾਲੀ ਸਾਈਡ ਤੋਂ ਸਿੱਧੇ ਪਾਸੇ ਨੂੰ ਮੋੜ ਦੇਣਾ, ਠੀਕ ਹੈ। ਤੇ ਜੇ ਤੁਸੀਂ ਵੱਧ ਕੱਟੀ ਹੋਈ ਹੈ ਤਾਂ ਇਸ ਤਰੀਕੇ ਦੇ ਨਾਲ ਇਹਨੂੰ ਪਹਿਲਾਂ ਤੋਂ ਹੀ ਛੱਡ ਲੈਣਾ। ਛੱਡਣ ਤੋਂ ਬਾਅਦ ਜਿਹੜੇ ਟ੍ਰਾਇੰਗਲ ਪੀਸ ਮੈਂ ਸੈੱਟ ਕਰੇ ਸੀ ਪ੍ਰੈਸ ਦੇ ਨਾਲ, ਉਹਨੂੰ ਨਾਲ ਨਾਲ ਲਗਾਉਣਾ, ਬਿਲਕੁਲ ਵੀ ਸਪੇਸ ਨਹੀਂ ਛੱਡਣੀ ਇਹਦੇ ਵਿੱਚ। ਇਹਦੇ ਵਿੱਚ ਮੈਂ ਤਿੰਨ ਕਲਰ ਦੇ ਟ੍ਰਾਇੰਗਲ ਪੀਸ ਆ ਉਹ ਐਡ ਕਰੂੰਗੀ। ਮੈਂ ਤਿੰਨੋਂ ਲਾਈਨਾਂ ਦੇ ਵਿੱਚ ਅਲੱਗ-ਅਲੱਗ ਰੰਗ ਦੇ ਟ੍ਰਾਇੰਗਲ ਯੂਜ਼ ਕਰੂੰਗੀ। ਚਾਹੋ ਤਾਂ ਤੁਸੀਂ ਸੇਮ ਕਲਰ ਦੀਆਂ ਤਿੰਨ ਲਾਈਨਾਂ ਲਗਾ ਸਕਦੇ ਹੋ ਜਾਂ ਫਿਰ ਦੋ ਲਾਈਨਾਂ ਐਡ ਕਰ ਸਕਦੇ ਹੋ। ਹੁਣ ਦੇਖੋ, ਜਿਹੜੀ ਆਪਾਂ ਅਲੱਗ ਰੰਗ ਦੀ ਜੋ ਪੱਟੀ ਛੱਡੀ ਸੀ ਉਹਨੂੰ ਫੈਬਰਿਕ ਪੱਟੀ ਦੀ ਤਰ੍ਹਾਂ ਫੋਲਡ ਕਰ ਲੈਣਾ। ਚੌੜੀ ਪਤਲੀ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਲਓ, ਠੀਕ ਹੈ। ਜੇ ਚੌੜੀ ਰੱਖਣੀ ਹੈ ਤਾਂ ਹੋਰ ਫੈਬਰਿਕ ਨੂੰ ਮੂਹਰੇ ਤੋਂ ਛੱਡ ਲੈਣਾ। ਫਿਰ ਇਸ ਤੋਂ ਬਾਅਦ ਕੀ ਕਰਨਾ, ਜਦ ਦੂਜੀ ਲਾਈਨ ਲਗਾਉਣੀ ਹੈ ਉਹਨੂੰ ਇਸ ਤਰੀਕੇ ਦੇ ਨਾਲ ਨਹੀਂ ਰੱਖਣਾ, ਉਹਨੂੰ ਇੱਦਾਂ ਪਲਟ ਕੇ ਰੱਖਣਾ, ਠੀਕ ਹੈ। ਜਿਹੜਾ ਹੁਣ ਟ੍ਰਾਇੰਗਲ ਪੀਸ ਲਗਾ ਰਹੇ ਹੋ ਉਹ ਜੋ ਪਹਿਲਾਂ ਲੱਗਿਆ ਉਹਦੇ ਬਿਲਕੁਲ ਸੈਂਟਰ 'ਚ ਰੱਖਣਾ, ਜਿਵੇਂ ਉਹਦੀ ਨੋਕ ਉਹਦੇ ਸੈਂਟਰ ਦੇ ਵਿੱਚ ਆਵੇ, ਉਹ ਦੂਸਰੇ ਦੀ ਨੋਕ ਉਹਦੇ ਸੈਂਟਰ ਦੇ ਵਿੱਚ ਆਵੇ, ਠੀਕ ਹੈ। ਬਿਲਕੁਲ ਸੈਂਟਰ 'ਚ ਮਿਲਾ ਕੇ ਰੱਖਣਾ। ਜਦ ਤੁਹਾਡਾ ਸੈਂਟਰ ਬਣਿਆ ਹੋਊਗਾ ਤਾਂ ਵਿੱਚ ਵਿਚਕਾਰ ਇੱਦਾਂ ਡੱਬੀਆਂ ਬਣਨਗੀਆਂ, ਠੀਕ ਹੈ। ਅੱਗੇ ਪਿੱਛੇ ਨਹੀਂ ਕਰਨਾ, ਹਲਕਾ ਜਿਹਾ ਅੱਗੇ ਪਿੱਛੇ ਹੋ ਜਾਏ ਤਾਂ ਚੱਲ ਜੂਗਾ, ਜ਼ਿਆਦਾ ਨਹੀਂ ਹੋਣਾ ਚਾਹੀਦਾ, ਠੀਕ ਆ। ਉਹਨੂੰ ਇਸ ਤਰੀਕੇ ਦੇ ਨਾਲ ਸੈੱਟ ਕਰਦੇ ਹੋਏ, ਠੀਕ ਹੈ, ਨਾਲ ਨਾਲ ਬਿਲਕੁਲ ਸਿਲਾਈ ਲਗਾਉਣੀ ਹੈ, ਜਿਵੇਂ ਪਹਿਲਾਂ ਲਾਈ ਹੈ, ਬਸ ਇਹਦੀ ਡਾਇਰੈਕਸ਼ਨ ਆਪਾਂ ਚੇਂਜ ਕਰ ਦੇਣੀ ਹੈ। ਜਿਹੜੀ ਸਿਲਾਈ ਆਪਾਂ ਹੁਣ ਲਾ ਰਹੇ ਹਾਂ, ਠੀਕ ਹੈ, ਉਹਦੇ ਨੀਚੇ ਜਿਹੜੇ ਪਹਿਲੇ ਟ੍ਰਾਇੰਗਲ ਆਏ ਹੋਏ ਆ ਉਹਨਾਂ ਦੀ ਨੋਕ ਆਊਗੀ, ਠੀਕ ਹੈ। ਉਹਦੇ ਉੱਪਰ ਸਿਲਾਈ ਨਹੀਂ ਲਾਉਣੀ, ਤੋਂ ਬਚਾ ਕੇ ਸਿਲਾਈ ਲਗਾਉਣੀ ਹੈ ਬਿਲਕੁਲ ਨਾਲ ਨਾਲ, ਠੀਕ ਹੈ। ਹੁਣ ਇਹਨੂੰ ਸੈੱਟ ਕਿਵੇਂ ਕਰਨਾ, ਇਹਨੂੰ ਇੱਦਾਂ ਫੋਲਡ ਕਰ ਦੇਣਾ। ਫੋਲਡ ਕਰਨ ਤੋਂ ਬਾਅਦ ਜਿੰਨਾ ਵੀ ਵੇਸਟ ਹੋਊਗਾ ਉਹ ਇਹ ਕੱਪੜੇ ਦੇ ਨੀਚੇ ਆ ਜਾਊਗਾ। ਤੁਸੀਂ ਟੌਪ ਸਟਿਚ ਲਗਾ ਲੈਣੀ ਹੈ। ਟੌਪ ਸਟਿਚ ਲਗਾਉਣ ਤੋਂ ਬਾਅਦ ਥੋੜ੍ਹੇ ਆਰਾਮ ਦੇ ਨਾਲ ਜੋ ਦੂਜੀ ਲਾਈਨ ਦੇ ਟ੍ਰਾਇੰਗਲ ਪੀਸ ਹੈ ਉਹ ਸੈੱਟ ਹੋ ਜਾਣਗੇ। ਸੈੱਟ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਇੱਕ ਹੋਰ ਕਲਰ ਐਡ ਕੀਤਾ ਸੀ, ਜੋ ਕਿ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਨਹੀਂ ਦਿਖਾ ਸਕੀ। ਉਹ ਵੀ ਮੈਂ ਇਹਦੇ ਉੱਤੇ ਇਸ ਤਰੀਕੇ ਦੇ ਨਾਲ ਹੀ ਸਟਿਚ ਕਰ ਲੈਣਾ, ਜਿਵੇਂ ਮੈਂਨੇ ਦੂਜੀ ਲਾਈਨ ਨੂੰ ਸਟਿਚ ਕਰਿਆ, ਠੀਕ ਹੈ। ਤੇ ਇਹਦੇ ਵਿੱਚ ਇੱਕ ਹੋਰ ਕਲਰ ਐਡ ਕੀਤਾ ਮੈਂ, ਪਰਪਲ ਕਲਰ, ਠੀਕ ਹੈ। ਪਰਪਲ ਕਲਰ ਐਡ ਕਰਨ ਤੋਂ ਬਾਅਦ ਜਿਹੜਾ ਸੇਮ ਕਲਰ ਦਾ ਥ੍ਰੈਡ ਸੀ ਉਹਨੂੰ ਉਤਾਰ ਲੈਣਾ ਤੇ ਜਿੰਨੇ ਵੀ ਟ੍ਰਾਇੰਗਲ ਪੀਸ ਲਗਾਏ ਨੇ ਵਾਰੀ-ਵਾਰੀ ਉਹਨਾਂ ਦੇ ਕਲਰ ਦਾ ਥ੍ਰੈਡ ਮਸ਼ੀਨ ਦੇ ਵਿੱਚ ਲਾਉਣਾ ਤੇ ਜਿਹੜੇ ਵੀ ਟ੍ਰਾਇੰਗਲ ਪੀਸ ਉੱਠ ਰਹੇ ਨੇ ਉਹਨਾਂ ਦੇ ਕਿਨਾਰੀਆਂ ਦੇ ਉੱਪਰ ਸਿਲਾਈ ਲਗਾਉਣੀ ਹੈ। ਸਿਲਾਈ ਲਗਾਉਣ ਤੋਂ ਬਾਅਦ ਇਹ ਇੱਕਦਮ ਫਿਕਸ ਹੋ ਜਾਣਗੇ, ਠੀਕ ਹੈ। ਤੋ ਤੁਸੀਂ ਇੱਥੋਂ ਸਟਾਰਟ ਕਰ ਲੈਣੀ ਹੈ ਸਿਲਾਈ। ਬਸ ਜਿਗ ਜ਼ੈਗ ਦੀ ਸ਼ੇਪ ਦੇ ਵਿੱਚ ਸਿਲਾਈ ਆਉਣੀ ਹੈ। ਇੱਕੋ ਸਿਲਾਈ ਦੇ ਵਿੱਚ ਤੁਹਾਡੇ ਇੱਕ ਲਾਈਨ ਦੇ ਜਿਹੜੇ ਵੀ ਟ੍ਰਾਇੰਗਲ ਪੀਸ ਨੇ ਸਾਰੇ ਸੈੱਟ ਹੋ ਜਾਣਗੇ ਸਿਲਾਈ ਦੇ ਨਾਲ।
ਬਸ ਹੌਲੀ ਹੌਲੀ ਤੁਸੀਂ ਸਿਲਾਈ ਲਗਾਉਂਦੇ ਜਾਓਗੇ। ਬਸ ਇਹ ਵਾਲੀ ਸਿਲਾਈ ਆ ਉਹ ਬਿਲਕੁਲ ਧਿਆਨ ਦੇ ਨਾਲ ਲਾਉਣੀ ਹੈ, ਬਿਲਕੁਲ ਕਿਨਾਰੀ ਦੇ ਉੱਪਰ ਉੱਪਰ, ਅੱਗੇ ਪਿੱਛੇ ਨਹੀਂ ਕਰਨੀ। ਕਦੇ ਅੱਗੇ ਕਰ ਲਈ ਸਿਲਾਈ ਜਾਂ ਫਿਰ ਪਿੱਛੇ ਕਰਤੀ ਜਾਂ ਫਿਰ ਟ੍ਰਾਇੰਗਲ ਦੇ ਉੱਤੋਂ ਥੋੜ੍ਹੀ ਸਿਲਾਈ ਉਤਰ ਗਈ, ਠੀਕ ਹੈ। ਇੱਕ ਹੀ ਸਿਲਾਈ ਦੇ ਵਿੱਚ ਆਰਾਮ ਦੇ ਨਾਲ ਇਹਨੂੰ ਲਗਾਉਣਾ, ਹੌਲੀ ਕਰ ਲਓ। ਹੁਣ ਤੁਸੀਂ ਇਹ ਨਾ ਸੋਚਿਓ ਕਿ ਮੈਂ ਤਾਂ ਆਪ ਖੁਦ ਤੇਜ਼ ਤੇਜ਼ ਸਿਲਾਈ ਲਗਾ ਰਹੀ ਹਾਂ ਤੇ ਸਾਨੂੰ ਕਹਿ ਰਹੀ ਆ ਵੀ ਹੌਲੀ ਹੌਲੀ ਸਿਲਾਈ ਲਗਾਉਣੀ ਆ। ਇਹ ਤਾਂ ਦੇਖੋ ਵੀਡੀਓ ਆ, ਵੈਸੇ ਮੈਂ ਅਸਲ ਦੇ ਵਿੱਚ ਇਹਨੂੰ ਦੋ ਤਿੰਨ ਘੰਟੇ ਲਾਏ ਨੇ ਬਣਾਉਣ ਦੇ ਲਈ, ਠੀਕ ਹੈ। ਤਾਂ ਪਲੀਜ਼ ਜ਼ਰੂਰ ਆਰਾਮ ਦੇ ਨਾਲ ਇਹ ਸਿਲਾਈ ਨੂੰ ਲਗਾਓ, ਤਾਂ ਹੌਲੀ ਹੌਲੀ ਇਹ ਸਿਲਾਈ ਆਪਣੀ ਲੱਗ ਜੂਗੀ। ਜਿਹੜੇ ਬਾਕੀ ਦੋ ਲਾਈਨਾਂ ਨੇ ਉਹਨੂੰ ਵੀ ਇਸ ਤਰੀਕੇ ਦੇ ਨਾਲ ਹੀ ਸਟਿਚ ਕਰ ਲੈਣਾ। ਸਟਿਚ ਕਰਨ ਤੋਂ ਬਾਅਦ ਇਹ ਜਿਹੜੇ ਟ੍ਰਾਇੰਗਲ ਪੀਸ ਲਗਾਏ ਨੇ ਇਹ design ਦੇ ਵਿੱਚ ਬਿਲਕੁਲ ਐਨ ਫਿਕਸ ਹੋ ਜਾਣਗੇ ਸਿਲਾਈ ਲਗਾਉਣ ਦੇ ਨਾਲ। ਬਾਕੀ ਆਇਰਨ ਕੀਤੇ ਤੋਂ ਬਿਨਾਂ ਬਿਲਕੁਲ ਵੀ design ਵਧੀਆ ਨਹੀਂ ਲੱਗਦਾ, ਤਾਂ ਤੁਸੀਂ ਨਾਲ ਨਾਲ ਆਇਰਨ ਵੀ ਕਰਦੇ ਚੱਲਿਓ। ਆ ਦੇਖੋ ਹੁਣ ਤੁਸੀਂ ਧਿਆਨ ਦੇ ਨਾਲ ਬਿਲਕੁਲ ਫਿਕਸ ਹੋ ਚੁੱਕੇ ਨੇ। design ਬਣਾਉਣ ਤੋਂ ਬਾਅਦ ਆਪਣੀ ਕੋਈ ਕਲਾਕ੍ਰਿਤੀ ਨਾ ਕੀਤੀ ਜਾਵੇ ਤਾਂ design ਵਧੀਆ ਹੀ ਨਹੀਂ ਲੱਗਦਾ। ਮੇਰੇ ਕੋਲ ਥੋੜ੍ਹੇ ਜਿਹੇ ਸਟੋਨ ਪਏ ਸੀ, ਮੈਂ ਇਹਨਾਂ ਦੀ ਨੋਕ ਦੇ ਉੱਪਰ ਇੱਕ ਇੱਕ ਸਟੋਨ ਲਗਾਤਾ। ਨੀਚੇ ਵਾਲੀ ਸਾਈਡ ਮੈਂ ਸਟੋਨ ਨਹੀਂ ਲਗਾਇਆ ਕਿਉਂਕਿ ਮੈਨੂੰ ਇੱਦਾਂ ਸੀ ਕਿ ਜੇ ਵਿਚਕਾਰ ਹੀ ਖਤਮ ਹੋ ਗਏ ਤਾਂ ਫਿਰ ਮੈਂ ਦੂਸਰੀ ਬਾਂਹ 'ਤੇ ਕੀ ਲਾਉਂਗੀ, ਠੀਕ ਹੈ। ਤਾਂ ਮੈਂ ਕੰਜੂਸੀ ਕਰਕੇ ਇੱਕ ਇੱਕ ਹੀ ਇਹਦੇ ਉੱਤੇ ਲਗਾਇਆ। ਗਲੂ ਨੂੰ ਲਾਉਣ ਵੇਲੇ ਤੁਹਾਨੂੰ ਜ਼ਿਆਦਾ ਕੰਜੂਸੀ ਨਹੀਂ ਕਰਨੀ, ਥੋੜ੍ਹੀ ਜਿਹੀ ਵੱਧ ਲਾ ਲਿਓ ਤਾਂ ਕਿ ਸਟੋਨ ਤੁਹਾਡੇ ਉੱਤਰ ਨਾ ਜਾਣ। ਜੇ ਤੁਸੀਂ ਸਟੋਨ ਨਹੀਂ ਲਾਉਣੇ ਜਾਂ ਫਿਰ ਮੋਤੀ ਵਗੈਰਾ ਕੁਝ ਹੋਰ ਵੀ ਲਗਾ ਸਕਦੇ ਹੋ। ਹੁਣ ਜਿੰਨੀਆਂ ਵੀ ਲਾਈਨਾਂ ਦੇ ਵਿੱਚ ਨੋਕ ਆ ਰਹੀ ਹੈ ਉਹਨਾਂ ਦੇ ਉੱਪਰ ਸਟੋਨ ਨੂੰ ਐਡ ਕਰਦੇ ਹੋਏ ਜਾਵਾਂਗੇ। ਤੇ ਇਸੇ ਦੇ ਨਾਲ ਹੀ ਮੇਰਾ ਅੱਜ ਦਾ design ਕੰਪਲੀਟ ਹੋ ਗਿਆ। ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਪਸੰਦ ਆਇਆ ਹੋਊਗਾ। ਅਗਰ ਤੁਸੀਂ ਵੀ ਇਹਨੂੰ ਬਣਾਉਣ ਦੀ ਸੋਚ ਰਹੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗਿਆ design ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਟੋਨ ਲਾਉਣ ਤੋਂ ਬਾਅਦ design ਦੀ ਜਿਹੜੀ ਫਾਈਨਲ ਲੁੱਕ ਆ ਉਹ ਜ਼ਰੂਰ ਦੇਖਦੇ ਹੋਏ ਜਾਇਓ। ਇੱਥੇ ਤੱਕ ਵੀਡੀਓ ਦੇਖ ਹੀ ਚੁੱਕੇ ਹੋ ਤਾਂ ਥੋੜ੍ਹੀ ਜਿਹੀ ਹੋਰ ਰਹਿ ਗਈ ਆ। ਤਾਂ ਹੁਣ ਚੈੱਕ ਕਰੋ design ਦਾ ਫਾਈਨਲ ਲੁੱਕ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਇਹ design ਕਿਵੇਂ ਦਾ ਲੱਗਿਆ। ਵੀਡੀਓ ਅੱਜ ਦੀ ਇੱਥੇ ਹੀ ਸਮਾਪਤ ਹੁੰਦੀ ਆ। ਹੁਣ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।